ਲਓ ਜੀ, ਤੁਸੀਂ ਪਾਰਟੀਆਂ ਤਾਂ ਬਹੁਤ ਦੇਖੀਆਂ, ਮਨੋਰੰਜਨ ਕਰਦੇ ਲੋਕਾਂ ਨੂੰ ਵੀ ਬਹੁਤ ਵਾਰ ਦੇਖਿਆ, ਕਿਸੇ ਦੀ ਖੁਸ਼ੀ ਦੀ ਪਾਰਟੀ, ਜਨਮ ਦਿਨ ਦੀ ਪਾਰਟੀ, ਕਿਸੇ ਦੇ ਵਿਆਹ ਦੀ ਪਾਰਟੀ, ਅਸੀਂ ਅਕਸਰ ਹੀ ਖੁਸ਼ੀ ਦੀਆਂ ਪਾਰਟੀਆਂ ਮਨਾਉਂਦੇ ਜ਼ਰੂਰ ਦੇਖਿਆ। ਕਦੇ ਤੁਸੀਂ ਸੁਣਿਆ ਕਿ ਕਿਸੇ ਦੀ ਮੌਤ ਤੋਂ ਬਾਅਦ ਕੋਈ ਬੰਦਾ ਪਾਰਟੀ ਕਰ ਸਕਦਾ? ਜੀ ਹਾਂ, ਇੱਕ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਬਜ਼ੁਰਗ ਬਾਬੇ ਸੀਵਿਆਂ ਦੇ ਵਿੱਚ, ਸ਼ਮਸ਼ਾਨ ਘਾਟ ਦੇ ਵਿੱਚ ਬੈਠ ਕੇ ਆਪਣੇ ਦੋਸਤ, ਜੋ ਕਿ ਉਹਨਾਂ ਦੀ ਹੀ ਉਮਰ ਦਾ ਸੀ, ਉਸ ਦੀ ਮੌਤ ਹੋ ਜਾਂਦੀ ਆ, ਪਰ ਜਾਂਦੀ ਵਾਰ ਉਹਨਾਂ ਦੇ ਨਾਲ ਪੈਗ ਸ਼ੇਅਰ ਕਰਦੇ ਨਜ਼ਰ ਆ ਰਹੇ ਨੇ। ਇਸ ਵੀਡੀਓ ਲੈ ਕੇ ਇੱਕ ਗੱਲ ਤੁਹਾਨੂੰ ਅਸੀਂ ਹੋਰ ਵੀ ਦੱਸ ਦਈਏ ਕਿ ਜਿਨ੍ਹਾਂ ਦੀ ਇਹ ਵੀਡੀਓ ਸੀ, ਫਿਰ ਉਸ ਵਿਅਕਤੀ ਨੇ ਵੀ ਕਮੈਂਟ ਕੀਤਾ ਵੀ ਭਾਈ, ਇਹ ਤਾਂ ਸਾਡੇ ਘਰ ਦੀ ਨਿੱਜੀ ਵੀਡੀਓ ਆ, ਵੀ ਤੁਸੀਂ ਕਾਹਤੋਂ ਚੱਕੀ ਆ? ਪਹਿਲਾਂ ਤਾਂ ਇੱਥੇ ਪੁੱਛਣਾ ਇਹ ਬਣਦਾ ਹੈ ਕਿ ਠੀਕ ਹੈ, ਚਲੋ ਲੋਕਾਂ ਵੱਲੋਂ ਵੈਸੇ ਇੱਕ ਗੱਲ ਦੱਸੀ ਜਾਵੇ ਤਾਂ ਲੋਕ ਇਸ ਵੀਡੀਓ ਲੈ ਕੇ ਚੰਗੇ ਵੀ ਗੱਲ ਕਰ ਰਹੇ ਨੇ, ਕੁਝ ਮਾੜੇ ਕਮੈਂਟ ਵੀ ਆ ਰਹੇ ਨੇ। ਚੰਗਿਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜੀ ਇਹ ਯਾਰੀ ਦੋਸਤੀ ਹੁੰਦੀ ਆ, ਉਹ ਸੀਵਿਆਂ ਤੱਕ ਹੋ ਗਈ ਹੈ, ਤਾਂ ਕਰਕੇ ਪੈਗ ਸ਼ੇਅਰ ਕੀਤਾ ਜਾ ਰਿਹਾ। ਤੇ ਜੇਕਰ ਅਸੀਂ ਹੋਰ ਕਮੈਂਟਾਂ ਦੀ ਗੱਲ ਕਰੀਏ ਤਾਂ ਲੋਕਾਂ ਦਾ ਕਹਿਣਾ ਕਿ ਤੁਸੀਂ ਆਉਣ ਵਾਲੀ ਪੀੜ੍ਹੀ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ? ਤਾਂ ਦੱਸ ਦਈਏ ਕਿ ਜਿਨ੍ਹਾਂ ਦੇ ਘਰ 'ਚ ਇਹ ਡੈਥ ਹੋਈ ਸੀ, ਉਸਦੇ ਪੋਤੇ ਨੇ ਵੀ ਇਹਦੇ ਉੱਤੇ ਵੀਡੀਓ ਬਣਾਈ, ਉਹ ਵੀ ਕਿਤੇ ਨਾ ਕਿਤੇ ਪੈਗ ਲਾਉਂਦਾ ਜਿਹੜਾ ਕਿ ਵੀਡੀਓ ਬਣਾ ਕੇ ਸ਼ੇਅਰ ਕੀਤੀ ਸੀ। ਤਾਂ ਹੁਣ ਉਸਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਤਾਂ ਸਾਡੇ ਘਰ ਦੀ ਘਰੇਲੂ ਵੀਡੀਓ ਸੀ ਜਿਹੜੀ ਲੋਕਾਂ ਵੱਲੋਂ ਚੱਕ ਕੇ ਚਲਾਈ ਜਾ ਰਹੀ ਹੈ। ਤਾਂ ਇੱਥੇ ਦੱਸਣਾ ਬਣਦਾ ਵੀ ਭਾਈ, ਪਹਿਲਾਂ ਤਾਂ ਤੇਰੀ ਗਲਤੀ ਹੈ ਕਿ ਤੂੰ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਪੈਗ ਸ਼ੈਗ ਲਾ ਕੇ ਤੁਸੀਂ ਅਜਿਹੀਆਂ ਵੀਡੀਓ ਬਣਾ ਰਹੇ ਹੋ, ਫਿਰ ਲੋਕਾਂ ਨੇ ਤਾਂ ਚੱਕ ਕੇ ਲਾਉਣੀ ਆ। ਤਾਂ ਆਉਣ ਵਾਲੇ ਲੋਕਾਂ ਨੂੰ ਦੱਸਿਆ ਜਾਂਦਾ ਵੀ ਭਾਈ, ਇਹੋ ਜਿਹੀਆਂ ਚੀਜ਼ਾਂ ਨਾ ਕਰਿਆ ਕਰੋ। ਠੀਕ ਆ, ਯਾਰੀ ਦੋਸਤੀ ਵਾਸਤੇ ਵਿੱਚ ਹੋਰ ਵੀ ਕੁਝ ਕੀਤਾ ਜਾ ਸਕਦਾ ਸੀ, ਸ਼ਮਸ਼ਾਨ ਘਾਟ ਦੇ ਵਿੱਚ 10 ਬੂਟੇ ਵੀ ਲੱਗ ਸਕਦੇ ਸੀ, ਹੋਰ ਵੀ ਅਨੇਕਾਂ ਭਲੇ ਦੇ ਕੰਮ ਹੋ ਸਕਦੇ ਸੀ, ਪਰ ਪੈਗ ਲਾ ਕੇ ਯਾਰੀ ਦੋਸਤੀ ਦੇ ਨਾਲ ਲਾਸਟ ਵਾਰੀ ਪੈਗ ਸ਼ੇਅਰ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਸਕਰੀਨ ਦੇ ਉੱਤੇ ਲਗਾਤਾਰ ਦੇਖ ਰਹੇ ਹੋ। ਇਸ ਦਾ ਜਿਹੜਾ ਕਿ ਇੱਕ ਪੋਤਾ ਸੀਗਾ, ਉਸਨੇ ਦੱਸਿਆ ਕਿ ਇਹ ਵੀਡੀਓ ਉਹਨਾਂ ਦੇ ਘਰ ਦੀ ਹੈ ਤੇ ਉਹਦੀ ਵੀ ਇੱਕ ਵੀਡੀਓ ਸੀ ਕਿ ਉਹ ਵੀ ਸ਼ਮਸ਼ਾਨ ਘਾਟ ਦੇ ਵਿੱਚ ਪੈਗ ਲਾਉਂਦਾ ਨਜ਼ਰ ਆ ਰਿਹਾ। ਦੱਸਿਆ ਜਾ ਰਿਹਾ ਕਿ ਸਾਡਾ ਜਿਹੜਾ ਬਜ਼ੁਰਗ ਸੀ ਉਹ, ਉਸ ਦੀ ਡੈਥ ਹੋ ਗਈ, ਉਸ ਤੋਂ ਬਾਅਦ ਜਿਹੜੇ ਉਸਦੇ ਯਾਰ ਦੋਸਤ ਨੇ ਉਹ ਜਿਹੜਾ ਕਿ ਇੱਥੇ ਆਏ ਨੇ ਤੇ ਜਾਂਦੀ ਵਾਰ, ਆਖਰੀ ਵਾਰ ਜਿਹੜਾ ਕਿ ਉਹਨਾਂ ਨੂੰ ਸਜਦਾ ਕਰਨ ਵੇਲੇ, ਕਿਉਂਕਿ ਉਹ ਇਕੱਠੇ ਪੈਗ ਸ਼ੈਗ ਲਾਉਂਦੇ ਹੋਣਗੇ, ਤਾਂ ਹੀ ਉਹਨਾਂ ਨੇ ਅਜਿਹਾ ਕੰਮ ਕੀਤਾ, ਜਿਸ ਦੀ ਵੀਡੀਓ ਨੈਟ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਵੱਖੋ ਵੱਖ ਕਮੈਂਟ ਜਿਹੜੇ ਕਿ ਲੋਕਾਂ ਵੱਲੋਂ ਕੀਤੇ ਜਾ ਰਹੇ ਨੇ। ਪਰ ਤੁਹਾਡੇ ਕੀ ਕਮੈਂਟ ਹੋਣਗੇ, ਅਸੀਂ ਉਹ ਵੀ ਜ਼ਰੂਰ ਪੜਾਂਗੇ, ਤਾਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। Bureau report, Chankata news.